ਖੰਨਾ ਮੰਡੀ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਆ। ਜੇ ਚੌਂਤੇ ਨੂੰ ਅਸੀਂ ਪੰਜਾਬ ਦੀ ਨਸ਼ਾ ਤਸਕਰੀ ਮੰਡੀ ਕਹਿ ਦਈਏ, ਕੋਈ ਅਣਕਥਈ ਗੱਲ ਨਹੀਂ ਗੀ ਹੈਗੀ।
ਇਲਾਕੇ ਦੇ ਅੰਦਰ ਨਸ਼ਾ ਵਿਰੋਧੀ ਲੋਕ ਸੰਘਰਸ਼ ਕਮੇਟੀ ਬਣਾ ਕੇ ਲੜਾਈ ਸ਼ੁਰੂ ਕੀਤੀ। ਕੁਝ ਸਮਾਂ ਥੋੜਾ ਸਮਾਂ ਠੱਲ ਪਈ। ਜਿਹੜੇ ਲੜਨ ਵਾਲੀਆਂ ਸ਼ਕਤੀਆਂ ਸੀ, ਲੜਨ ਵਾਲੇ ਲੋਕ ਸੀ, ਸਾਰੇ ਦਿੱਲੀ ਦੀਆਂ ਬਰੂਹਾਂ ਤੇ ਕਿਸਾਨੀ ਸੰਘਰਸ਼ ਵਿੱਚ ਚਲੇ ਗਏ। ਨਸ਼ਾ ਤਸਕਰਾਂ ਦੀਆਂ ਫੇਰ ਬਾਗਡੋਰਾਂ ਖੁੱਲੀਆਂ ਹੋ ਗਈਆਂ। ਉਹਨਾਂ ਨੇ ਉਹਨਾਂ ਦਾ ਕਾਰੋਬਾਰ ਵੱਧ ਰਿਹਾ, ਜਿਹਨੂੰ ਦੇਖ ਕੇ ਪਿੰਡ ਦੇ ਹੋਰ ਲੋਕ ਵੀ, ਨੌਜਵਾਨ ਇਸ ਗੱਲ ਲਈ ਨਸ਼ਾ ਛੱਡਣ ਦੀ ਥਾਂ ਉੱਤੇ, ਨਸ਼ੇ ਨੂੰ ਬੰਦ ਕਰਨ ਦੀ ਥਾਂ ਉੱਤੇ ਨਸ਼ਾ ਵੇਚਣ ਲੱਗ ਗਏ।
ਪੰਜ ਚਾਰ ਬੰਦੇ ਮੋਟੇ ਚੱਕੇ ਜਾਣ, ਉਹ ਇਹਨਾਂ ਨੂੰ ਦੱਸ ਦੇਣਗੇ ਵੀ ਇਹਨਾਂ ਦੇ ਲਿੰਕ ਕਿੱਥੇ ਕਿੱਥੇ ਤੱਕ ਨੇ। ਇਹ ਸਾਰਾ ਕੁਝ ਇੱਥੋਂ ਨਿਕਲ ਸਕਦਾ ਆ ਜੇ ਕੱਢਣਾ ਚਾਹੇ ਭਗਵੰਤ ਮਾਨ ਸਰਕਾਰ।
ਦੇ ਮਕਾਨ ਸ਼ਾਮਲਾਟਾਂ ਵਿੱਚ ਪਾਏ ਹੋਏ ਨੇ, ਉਹਨਾਂ ਦੇ ਮਕਾਨ ਢਾਏ ਜਾ ਰਹੇ ਆ, ਪਰ ਜਿਹੜੇ ਅਸਲ ਵਿੱਚ ਨਸ਼ਾ ਤਸਕਰ ਨੇ, ਜਿਹੜੀ ਜੜ੍ਹ ਆ, ਬੁਨਿਆਦ ਆ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ। ਚੌਂਤੇ ਦੇ ਅੰਦਰ ਵੀ ਜਿਹੜੇ ਨਸ਼ਾ ਤਸਕਰ ਨੇ, ਜਿਨ੍ਹਾਂ ਦੀਆਂ ਕੋਠੀਆਂ ਪਈਆਂ ਹੋਈਆਂ ਨੇ, ਉਹਨਾਂ ਦੇ ਪੀਲਾ ਪੰਜਾ ਨਹੀਂ ਚੱਲ ਰਿਹਾ। ਕਿ ਪੰਚਾਇਤ ਦੀ ਮੀਟਿੰਗ ਵਿੱਚ ਇੱਕ ਬੰਦਾ ਨਸ਼ਾ ਤਸਕਰ, ਜਿਹੜਾ ਨਸ਼ੇ ਦਾ ਕਾਰੋਬਾਰ ਕਰਦਾ, ਉਹ ਵੀ ਬੈਠਾ ਸੀ।
ਸਾਬਤ ਕਰ ਦੇਵੇ, ਅਸੀਂ ਕਾਰਵਾਈ ਕਰਾਂਗੇ ਜੀ।
ਆਪਾਂ ਉਹਨੂੰ ਕਹਿੰਦੇ ਥੋੜੀ ਨਸ਼ਾ ਵੇਚ, ਜੇ ਉਹ ਨਸ਼ਾ ਵੇਚਦਾ ਅਸੀਂ ਉਹਦੇ ਖਿਲਾਫ ਆ, ਅਸੀਂ ਉਹਨੂੰ ਉਹਨੂੰ ਸ਼ਰੇਆਮ ਅਸੀਂ ਕਹਿੰਦੇ ਆ।
ਜੇ ਕੋਈ ਹੋਰ ਵੇਚੂਗਾ ਤਾਂ ਆਪਾਂ ਕਾਰਵਾਈ ਕਰਾਂਗੇ ਜੀ। ਲਿਆਓ ਦਿਖਾਓ ਜੀ।
ਪੰਜਾਬ ਸਰਕਾਰ ਵੱਲੋਂ ਨਸ਼ਾ ਤਸਕਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਬਹੁਤ ਸਾਰੇ ਜਿਹੜੇ ਨਸ਼ਾ ਤਸਕਰ ਸੀ, ਜਿਨ੍ਹਾਂ ਨੇ ਨਸ਼ਾ ਤਸਕਰ ਦੀ ਕਾਲੀ ਕਮਾਈ ਦੇ ਨਾਲ ਆਪਣੀਆਂ ਕੋਠੀਆਂ ਪਾਈਆਂ ਸੀ, ਉਹਨਾਂ ਤੇ ਪੀਲੇ ਪੰਜੇ ਚਲਾਏ ਜਾ ਰਹੇ। ਅਸੀਂ ਪੁਲਿਸ ਥਾਣਾ ਕੂਮਕਲਾਂ ਦੇ ਇਲਾਕੇ ਚੌਂਤਾ ਦੇ ਵਿੱਚ ਆ। ਚੌਂਤਾ ਨੂੰ ਪੂਰੇ ਪੰਜਾਬ ਦੇ ਵਿੱਚ ਚਿੱਟੇ ਦੀ ਰਾਜਧਾਨੀ ਵੀ ਕਿਹਾ ਜਾਂਦਾ ਸੀ। ਬਹੁਤ ਸਾਰੀਆਂ ਮਾਵਾਂ ਦੀਆਂ ਕੁੱਖਾਂ ਇਸ ਪਿੰਡ ਨੇ ਸੁੰਨੀਆਂ ਕੀਤੀਆਂ ਨੇ। ਇੱਥੋਂ ਚਿੱਟੇ ਦੇ ਨਾਲ ਕੋਈ ਦੋ ਦਰਜਨ ਤੋਂ ਵੱਧ ਨੌਜਵਾਨਾਂ ਦੀਆਂ ਮੌਤਾਂ ਵੀ ਹੋ ਚੁੱਕੀਆਂ ਨੇ ਤੇ ਅੱਜ ਫਿਰ ਪਿੰਡ ਦੇ ਲੋਕ ਤੇ ਇਲਾਕੇ ਦੇ ਲੋਕ ਇਕੱਠੇ ਹੋਏ ਆ, ਜਿਨ੍ਹਾਂ ਵੱਲੋਂ ਧਰਨੇ ਵੀ ਲਗਾਏ ਗਏ ਸੀ ਤੇ ਮੰਗ ਕੀਤੀ ਜਾ ਰਹੀ ਹੈ ਕਿ ਜਿਹੜਾ ਪੰਜਾਬ ਸਰਕਾਰ ਦਾ ਪੀਲਾ ਪੰਜਾ, ਉਹ ਚੌਂਤੇ ਜਿਹੜੀਆਂ ਵੱਡੀਆਂ ਵੱਡੀਆਂ ਕੋਠੀਆਂ ਨੌਜਵਾਨ ਪੁੱਤਾਂ ਦੀਆਂ ਲਾਸ਼ਾਂ ਤੇ ਬਣੀਆਂ ਹੋਈਆਂ ਨੇ ਚਿੱਟਾ ਵੇਚ ਕੇ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਸਾਡੇ ਨਾਲ ਕਾਮਰੇਡ ਅਮਰਨਾਥ ਕੂਮਕਲਾਂ ਨੇ, ਗੱਲਬਾਤ ਕਰਦੇ ਹਾਂ। ਕਾਮਰੇਡ ਜੀ, ਪਹਿਲਾਂ ਧਰਨਾ ਵੀ ਤੁਸੀਂ ਲਾਇਆ ਸੀ, ਅੱਜ ਸਰਕਾਰ ਦਾ ਪੀਲਾ ਪੰਜਾ ਚੱਲ ਰਿਹਾ ਤੇ ਅੱਜ ਫੇਰ ਚੌਂਤੇ ਦੇ ਵਿੱਚੋਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਦੋ ਹਜ਼ਾਰ ਵੀਹ ਵਿੱਚ ਚੌਂਤੇ ਦੇ ਅੰਦਰ ਚਿੱਟੇ ਦੇ ਖਿਲਾਫ, ਜਦੋਂ ਚਿੱਟੇ ਦਾ ਪੂਰਾ ਕਾਰੋਬਾਰ ਜ਼ੋਰਾਂ ਤੇ ਸੀ, ਚੌਂਤੇ ਵਿੱਚੋਂ ਨਸ਼ਾ ਤਸਕਰ ਨੂੰ ਫੜ ਕੇ ਰਤਨਗੜ੍ਹ ਤੱਕ ਵੀ ਨਹੀਂ ਸੀ ਜਾਂਦੇ। ਚੌਂਤੇ ਤੇ ਰਤਨਗੜ੍ਹ ਦੇ ਵਿਚਾਲੇ ਦੋ ਕਿਲੋਮੀਟਰ ਦਾ ਗੈਪ ਆ। ਇਸ ਗੈਪ ਦੇ ਅੰਦਰ ਹੀ ਮੁੜ ਕੇ ਫੇਰ ਚਿੱਟਾ ਤਸਕਰ ਫੇਰ ਵਾਪਸ ਆ ਜਾਂਦੇ ਸੀ। ਉਸ ਤੋਂ ਬਾਅਦ ਸਾਡੇ ਇਲਾਕੇ ਵਿੱਚ ਬਹੁਤ ਸਾਰੇ ਨੌਜਵਾਨਾਂ ਦੀਆਂ ਜ਼ਿੰਦਗੀਆਂ ਗਈਆਂ, ਮਾਵਾਂ ਦੇ ਪੁੱਤ ਖੋਹ ਲਏ, ਭੈਣਾਂ ਦੇ ਵੀਰ ਖੋਹ ਲਏ। ਇਸ ਚਿੱਟੇ ਦੇ ਬਾਜ਼ਾਰ ਨੇ ਬਹੁਤ ਸਾਰੇ ਘਰਾਂ ਨੂੰ ਸੁਨਸਾਨ ਕਰ ਦਿੱਤਾ। ਉਸ ਤੋਂ ਉਪਰੰਤ ਅਸੀਂ ਇਲਾਕੇ ਦੇ ਅੰਦਰ ਨਸ਼ਾ ਵਿਰੋਧੀ ਲੋਕ ਸੰਘਰਸ਼ ਕਮੇਟੀ ਬਣਾ ਕੇ ਲੜਾਈ ਸ਼ੁਰੂ ਕੀਤੀ। ਕੁਝ ਸਮਾਂ ਥੋੜਾ ਸਮਾਂ ਠੱਲ ਪਈ। ਇਨ ਦੀ ਮੀਨ ਟਾਈਮ ਅਸੀਂ ਸਾਰੇ ਜਿਹੜੇ ਲੜਨ ਵਾਲੀਆਂ ਸ਼ਕਤੀਆਂ ਸੀ, ਲੜਨ ਵਾਲੇ ਲੋਕ ਸੀ, ਸਾਰੇ ਦਿੱਲੀ ਦੀਆਂ ਬਰੂਹਾਂ ਤੇ ਕਿਸਾਨੀ ਸੰਘਰਸ਼ ਵਿੱਚ ਚਲੇ ਗਏ। ਨਸ਼ਾ ਤਸਕਰਾਂ ਦੀਆਂ ਫੇਰ ਬਾਗਡੋਰਾਂ ਖੁੱਲੀਆਂ ਹੋ ਗਈਆਂ। ਉਹ ਤੋਂ ਬਾਅਦ ਫੇਰ ਨਸ਼ਾ ਜੋਰਾਂ ਤੇ ਵਿਕਣ ਲੱਗ ਗਿਆ। ਦਿੱਲੀਓਂ ਆਉਂਦੇ ਹੀ ਅਸੀਂ ਚੌਂਤੇ ਦੇ ਅੰਦਰ ਫੇਰ ਜਿਹੜਾ ਧਰਨਾ ਲਾਇਆ, ਲਗਾਤਾਰ ਧਰਨਾ ਚੱਲਦਾ ਰਿਹਾ ਔਰ ਕਈ ਨੌ ਜਿਹੜੇ ਨਸ਼ਾ ਤਸਕਰ ਸੀ ਉਹਨਾਂ ਦੇ ਖਿਲਾਫ ਕਾਰਵਾਈ ਵੀ ਹੋਈ ਤੇ ਮੌਕੇ ਤੇ ਵੀ ਫੜੇ ਗਏ। ਪਰ ਦੇਖਣ ਵਿੱਚ ਆਉਂਦਾ ਕਿ ਚੌਂਤੇ ਪਿੰਡ ਦੇ ਅੰਦਰ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੇ ਗੋਲਡਨ ਅੰਬੂਜਾ ਸੀਮੈਂਟ ਨਾਲ ਆਪਣੀਆਂ ਕੋਠੀਆਂ ਪਾਈਆਂ ਹੋਈਆਂ ਨੇ, ਜਿਨ੍ਹਾਂ ਨੂੰ ਹੋਰ ਕੋਈ ਕਮਾਈ ਨਹੀਂ। ਇੱਥੇ ਉਹਨਾਂ ਨੇ ਉਹਨਾਂ ਦਾ ਕਾਰੋਬਾਰ ਵੱਧ ਰਿਹਾ, ਜਿਹਨੂੰ ਦੇਖ ਕੇ ਪਿੰਡ ਦੇ ਹੋਰ ਲੋਕ ਵੀ ਨੌਜਵਾਨ ਇਸ ਗੱਲ ਲਈ ਨਸ਼ਾ ਛੱਡਣ ਦੀ ਥਾਂ ਉੱਤੇ, ਨਸ਼ੇ ਨੂੰ ਬੰਦ ਕਰਨ ਦੀ ਥਾਂ ਉੱਤੇ ਨਸ਼ਾ ਵੇਚਣ ਲੱਗ ਗਏ। ਹੁਣ ਇਹ ਕਾਰੋਬਾਰ ਵੱਧ ਰਿਹਾ। ਭਗਵੰਤ ਮਾਨ ਦੀ ਸਰਕਾਰ ਨੇ ਕਿਹਾ ਸੀ ਵੀ ਅਸੀਂ ਨਸ਼ਾ ਬੰਦ ਕਰਾਂਗੇ, ਅਸੀਂ ਹੋਰ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਗਿਆਰਾਂ ਗਿਆਰਾਂ ਸੌ ਰੁਪਈਆ, ਹਜ਼ਾਰ ਰੁਪਈਆ ਦੇਵਾਂਗੇ, ਪੈਨਸ਼ਨਾਂ ਵਿੱਚ ਪੱਚੀ ਸੌ ਰੁਪਈਆ, ਪੰਦਰਾਂ ਸੌ ਤੋਂ ਪੱਚੀ ਸੌ ਰੁਪਏ ਵਾਧਾ ਕਰਾਂਗੇ। ਹੋਰ ਬੜੇ ਵਾਅਦੇ ਲਵਾਉਣੇ ਨਾਰੇ ਦਿੱਤੇ, ਜਿਹਨੂੰ ਜਿਹਤੋਂ ਪ੍ਰਭਾਵਿਤ ਹੋ ਕੇ ਲੋਕਾਂ ਨੇ ਭਗਵੰਤ ਮਾਨ ਨੂੰ ਵੋਟਾਂ ਪਾਈਆਂ। ਹੁਣ ਪੰਜ ਸਾਲ ਸਰਕਾਰ ਨੇ ਚੱਲਣਾ, ਤਿੰਨ ਸਾਲ ਦਾ ਸਮਾਂ ਬੀਤ ਗਿਆ, ਤਿੰਨ ਸਾਲ ਵਿੱਚ ਕੋਈ ਕਾਰਵਾਈ ਨਹੀਂ ਹੋਈ। ਤਿੰਨ ਸਾਲ ਤੋਂ ਬਾਅਦ ਭਗਵੰਤ ਮਾਨ ਨੇ ਦੀਆਂ ਅੱਖਾਂ ਜਿਹੜੀਆਂ ਨੇ ਉਹ ਖੁੱਲੀਆਂ ਕਿ ਪੰਜਾਬ ਦੇ ਅੰਦਰ ਨਸ਼ਾ ਤਸਕਰ ਜਿਹੜੇ ਆ ਉਹ ਮਾਵਾਂ ਦੀਆਂ ਗੋਦਾਂ ਸੁੰਨੀਆਂ ਕਰ ਰਹੇ ਨੇ, ਮਾਵਾਂ ਦੇ ਪੁੱਤ ਖੋਹ ਰਹੇ ਨੇ, ਉਹਨਾਂ ਦੀਆਂ ਭੈਣਾਂ ਦੇ ਵੀਰ ਖੋਹੇ ਜਾ ਰਹੇ ਆ, ਪਤਨੀਆਂ ਦੇ ਸੁਹਾਗ ਖੋਹੇ ਜਾ ਰਹੇ ਆ। ਇਸ ਗੱਲ ਦੇ ਉੱਤੇ ਭਗਵੰਤ ਮਾਨ ਨੇ ਨਸ਼ਾ ਤਸਕਰੀ ਬੰਦ ਕਰਨ ਦਾ ਅਹਿਦ ਕੀਤਾ, ਵਾਅਦਾ ਕੀਤਾ। ਉਹ ਵਾਅਦੇ ਨੂੰ ਪੂਰਾ ਕਰਨ ਲਈ ਉਹਨੇ ਮੁਹਿੰਮ ਚਲਾਈ ਆ। ਚੰਗੀ ਗੱਲ ਆ, ਖੁਸ਼ੀ ਦੀ ਗੱਲ ਆ, ਇਹ ਇਹ ਕਦਮ ਪੁੱਟਿਆ। ਪਰ ਦੁੱਖ ਨਾਲ ਇਹ ਕਹਿਣਾ ਪੈ ਰਿਹਾ ਵੀ ਜਿਹੜੇ ਨਸ਼ਾ ਤਸਕਰ ਛੋਟੇ ਛੋਟੇ ਆ, ਉਹਨਾਂ ਦੀਆਂ ਤਾਂ ਕੋਠੀਆਂ, ਉਹਨਾਂ ਦੇ ਘਰ ਤਾਂ ਢਾਹੇ ਜਾ ਰਹੇ ਨੇ। ਜਿਨ੍ਹਾਂ ਦੇ ਮਕਾਨ ਸ਼ਾਮਲਾਟਾਂ ਵਿੱਚ ਪਾਏ ਹੋਏ ਨੇ, ਉਹਨਾਂ ਦੇ ਮਕਾਨ ਢਾਏ ਜਾ ਰਹੇ ਆ, ਪਰ ਜਿਹੜੇ ਅਸਲ ਵਿੱਚ ਨਸ਼ਾ ਤਸਕਰ ਨੇ, ਜਿਹੜੀ ਜੜ ਆ, ਬੁਨਿਆਦ ਆ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ। ਨੰਬਰ ਇੱਕ ਤਾਂ ਸਾਡੀ ਮੰਗ ਇਹ ਆ ਕਿ ਅਸੀਂ ਮੰਗ ਕਰਦੇ ਆ ਕਿ ਜਿਹੜੇ ਵੱਡੇ ਵਪਾਰੀ ਆ ਨਸ਼ੇ ਦੇ, ਉਹਨਾਂ ਨੂੰ ਹੱਥ ਪਾਇਆ ਜਾਵੇ, ਉਹਨਾਂ ਦੀਆਂ ਕੋਠੀਆਂ, ਉਹਨਾਂ ਦੀਆਂ ਜਾਇਦਾਦਾਂ ਕੁਰਕ ਕੀਤੀਆਂ ਜਾਣ, ਨਾ ਕਿ ਛੋਟੇ-ਛੋਟੇ ਜਿਹੜੇ ਨਸ਼ਾ ਵੇਚਣ ਵਾਲੇ, ਜਿਹੜੇ ਨਸ਼ਾ ਪੀਂਦੇ ਨੇ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਾ ਹੋਵੇ, ਉਹਨਾਂ ਨੂੰ ਉਹਨਾਂ ਦੀ ਪ੍ਰੋਟੈਕਸ਼ਨ ਕੀਤੀ ਜਾਵੇ ਤੇ ਨਸ਼ਾ ਤਸਕਰਾਂ ਦੇ ਖਿਲਾਫ ਗੱਲ ਹੋਵੇ। ਪਰ ਚੌਂਤੇ ਦੇ ਅੰਦਰ ਵੀ ਜਿਹੜੇ ਨਸ਼ਾ ਤਸਕਰ ਨੇ, ਜਿਨ੍ਹਾਂ ਦੀਆਂ ਕੋਠੀਆਂ ਪਈਆਂ ਹੋਈਆਂ ਨੇ, ਉਹਨਾਂ ਦੇ ਪੀਲਾ ਪੰਜਾ ਨਹੀਂ ਚੱਲ ਰਿਹਾ। ਅਸੀਂ ਮੰਗ ਕਰਦੇ ਹਾਂ ਕਿ ਇੱਥੇ ਵੀ ਪੀਲਾ ਪੰਜਾ ਚੱਲੇ ਜਿਹੜੇ ਨਸ਼ਾ ਤਸਕਰ ਨੇ। ਇੱਥੇ ਪਿਛਲੇ ਦਿਨੀ ਡੀਐਸਪੀ ਸਾਹਿਬ, ਐਸਪੀ ਸਾਹਿਬ ਉਹ ਆਏ, ਉਹਨਾਂ ਨੇ ਪੰਚਾਇਤ ਨਾਲ ਮੀਟਿੰਗ ਕੀਤੀ। ਸਾਨੂੰ ਇਸ ਗੱਲ ਤੇ ਕੋਈ ਗਿਲਾ ਨਹੀਂ ਕਿ ਪੰਚਾਇਤ ਨਾਲ ਮੀਟਿੰਗ ਕਿਉਂ ਕੀਤੀ, ਮੀਟਿੰਗ ਕਰਨੀ ਚਾਹੀਦੀ ਆ। ਜਿਹੜੇ ਬੰਦੇ ਮਾੜਾ ਕੰਮ ਕਰਦੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ ਪੰਚਾਇਤ ਨੂੰ ਵੀ ਨਾਲ ਲੈਣਾ ਚਾਹੀਦਾ, ਆਮ ਲੋਕਾਂ ਨੂੰ ਵੀ ਨਾਲ ਲੈਣਾ ਚਾਹੀਦਾ। ਅਸੀਂ ਇਸ ਗੱਲ ਦੇ ਹੱਕ ਵਿੱਚ ਹਾਂ। ਪਰ ਦੁੱਖ ਨਾਲ ਇਹ ਕਹਿਣਾ ਪੈ ਰਿਹਾ ਕਿ ਇੱਥੇ ਇਸ ਜਗ੍ਹਾ ਉੱਤੇ ਹੀ ਜਿਹੜੇ ਇਲਾਕੇ ਦੀਆਂ ਜਥੇਬੰਦੀਆਂ ਲੜਾਕੂ, ਚਾਹੇ ਉਹ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਹੋਵੇ, ਚਾਹੇ ਜਮਹੂਰੀ ਕਿਸਾਨ ਸਭਾ ਹੋਵੇ, ਚਾਹੇ ਆਪਣੇ Centre of Indian Trade Union C two ਦੇ ਸਾਥੀ ਹੋਣ, ਮਤਲਬ ਇਸ ਜਗ੍ਹਾ ਉੱਤੇ ਇਕੱਠੇ ਹੋ ਕੇ ਬੈਠੇ ਸੀ। ਜਦੋਂ ਉਹਨਾਂ ਨੂੰ ਦੇਖ ਰਹੇ ਸੀ ਕਿ ਪੰਚਾਇਤ ਨਾਲ ਡੀਐਸਪੀ ਸਾਹਿਬ, ਐਸਪੀ ਸਾਹਿਬ ਕੀ ਮੀਟਿੰਗ ਕਰਕੇ ਕੋਈ ਮਤਲਬ ਸਿੱਟਾ ਕੱਢ ਕੇ ਲਿਆਉਂਦੇ ਆ। ਜਦੋਂ ਉਹ ਆਏ, ਉਹਨਾਂ ਨੇ ਸਤਿ ਸ੍ਰੀ ਅਕਾਲ ਬੁਲਾਈ, ਸਾਰਿਆਂ ਨੂੰ ਕਿਹਾ, ਪੁੱਛਿਆ ਵੀ ਅੱਗੇ ਨਾਲੋਂ ਕੋਈ ਫਰਕ ਹੈ? ਲੋਕਾਂ ਨੇ ਕਿਹਾ ਵੀ ਅੱਗੇ ਨਾਲੋਂ ਫਰਕ ਕੋਈ ਨਹੀਂ, ਚਿੱਟਾ ਉਵੇਂ ਵਿਕੀ ਜਾ ਰਿਹਾ। ਇਸ ਕਰਕੇ ਚਾਹੇ ਉਹ ਇੱਧਰ ਗੁੱਜਰਾਂਵਾਲੇ ਦੇ ਰਾਹ ਤੇ ਹੋਵੇ, ਭਾਵੇਂ ਬਲੀਵਾਲ ਨੂੰ ਸੜਕ ਜਾਂਦੀ ਹੈ ਮਿਆਣੀ ਵਾਲੀ ਉਹਦੇ ਤੇ ਹੋਵੇ, ਚਾਹੇ ਚੌਂਤੇ ਮੰਡ ਦੇ ਵਿੱਚ ਜੰਗਲ ਵਿੱਚ ਹੋਵੇ, ਭਾਵੇਂ ਮਤਲਬ ਕਾਰੋਬਾਰ ਦੇ ਜਿਹੜੇ ਰੂਪ ਨੇ ਉਹ ਬਦਲ ਲਿਆ, ਚਿੱਟਾ ਉਵੇਂ ਵਿਕ ਰਿਹਾ,
ਜਾਣੀ ਜੀ ਤੁਹਾਡੇ ਕਹਿਣ ਦਾ ਭਾਵ ਹੈ ਸਰਕਾਰ ਦੀ ਸਖਤੀ ਦੇ ਬਾਵਜੂਦ, ਪੁਲਿਸ ਦੀ ਸਖਤੀ ਦੇ ਬਾਵਜੂਦ ਅੱਜ ਵੀ ਚੌਂਤੇ ਦੇ ਵਿੱਚ ਚਿੱਟਾ ਵਿਕ ਰਿਹਾ,
ਚਿੱਟਾ ਵਿਕ ਰਿਹਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਸ ਨੂੰ ਬੰਦ ਕਰਨ ਲਈ, ਇਸ ਨੂੰ ਠੱਲ ਪਾਉਣ ਲਈ ਜਿੰਨਾ ਚਿਰ ਤੱਕ ਜਿਹੜੀਆਂ ਅਸਲ ਵਿੱਚ ਤਸਕਰੀ ਦੀਆਂ ਬੁਨਿਆਦਾਂ ਨੇ ਉਹਨਾਂ ਨੂੰ ਨਹੀਂ ਛੂਹਿਆ ਜਾਂਦਾ, ਓਨਾ ਚਿਰ ਬੰਦ ਨਹੀਂ ਹੋਣਾ। ਅਸੀਂ ਇਹ ਮੰਗ ਕਰਦੇ ਹਾਂ ਕਿ ਉਹਨਾਂ ਖਿਲਾਫ ਕਾਰਵਾਈ ਹੋਵੇ।
ਇਹ ਸਾਡੇ ਨਾਲ ਕਾਮਰੇਡ ਅਮਰਨਾਥ ਕੂਮਕਲਾਂ, ਜਿਹੜੇ ਕਹਿੰਦੇ ਆ ਕਿ ਜਿਹੜਾ ਸਰਕਾਰ ਦਾ ਪੀਲਾ ਪੰਜਾ ਚੌਂਤੇ 'ਚ ਵੀ ਭੇਜਣਾ ਚਾਹੀਦਾ, ਜਿਹੜੀਆਂ ਵੱਡੀਆਂ ਵੱਡੀਆਂ ਨਸ਼ਾ ਵੇਚ ਕੇ ਕੋਠੀਆਂ ਬਣੀਆਂ ਨੇ। ਸਾਡੇ ਨਾਲ ਮੰਡ ਸਾਹਿਬ ਨੇ। ਮੰਡ ਸਾਹਿਬ, ਤੁਸੀਂ ਲੰਮਾ ਸਮਾਂ ਸੰਘਰਸ਼ ਕੀਤਾ, ਇੱਥੇ ਧਰਨੇ ਤੇ ਵੀ ਬੈਠੇ ਰਹੇ ਹੋ, ਅੱਜ ਫੇਰ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਮੈਂ ਗਿਆਨ ਸਿੰਘ ਬੜ, ਜ਼ਿਲ੍ਹਾ ਮੀਤ ਪ੍ਰਧਾਨ ਵੀਗੇ ਲੱਖੋਵਾਲ। ਬਾਕੀ ਤਾਂ ਜੋ ਇਹਨਾਂ ਨੇ ਦੱਸੇ ਤਾਂ ਕੰਮ ਉਹਨਾਂ ਨੇ ਵਿਆਹ ਕੁਛ ਹੁੰਦਾ, ਬਾਕੀ ਜਾ ਕੇ ਤੁਸੀਂ ਤੁਹਾਨੂੰ ਦਿਖਾ ਦਿੰਦੇ ਕੋਠੀਆਂ ਪਈਆਂ ਹੋਈਆਂ, ਸਾਡੇ ਨਾਲ ਚਲੋ। ਤਗੜੀ ਤਗੜੀਆਂ ਕੋਠੀਆਂ, ਇਹਨਾਂ ਨੂੰ ਹੱਥ ਕਿਉਂ ਨਹੀਂ ਪਾਉਂਦੇ ਇਹ? ਇਹਨਾਂ ਨੂੰ ਵੀ ਹੱਥ ਪਾਉਣਾ ਚਾਹੀਦਾ। ਇਹਨਾਂ ਨੇ ਵੀ ਮਾਵਾਂ ਦੇ ਪੁੱਤ ਮਾਰੇ ਆ। ਅਸੀਂ ਪਚਾਨਵੇਂ ਦਾ ਧਰਨਾ ਲਾ ਕੇ ਰੱਖਿਆ, ਮਾਨ ਸਰਕਾਰ ਦੇ ਮੁੰਡੀਆਂ ਜਿਹੜਾ ਅਸਲ ਵਜ਼ੀਰ ਆ, ਉਹਨੇ ਸਾਡਾ ਧਰਨਾ ਚੁਕਾਇਆ ਸੀ, ਉਹਨੇ ਮੁੜ ਕੇ ਸਾਡੀ ਇੱਕ ਵਾਰ ਵੀ ਨਹੀਂ ਖਬਰ ਲਈ ਇੱਥੇ। ਤੇ ਅੱਜ ਵੀ ਇੱਥੇ ਚਿੱਟਾ ਉੱਤੇ ਸਾਈਡਾਂ ਤੇ ਵਿਕ ਰਿਹਾ, ਪਿੰਡ 'ਚ ਨਹੀਂ ਵਿਕਦਾ, ਸਾਈਡਾਂ ਦੇ ਉੱਤੇ ਚਿੱਟਾ ਵਿਕ ਰਿਹਾ।
ਇਹ ਵੇਚਣ ਵਾਲੇ ਉਹੀ ਬੰਦੇ ਨੇ?
ਉਹੀ ਆ ਜੀ, ਤੁਹਾਨੂੰ ਵੀਡੀਓ ਦਿਖਾ ਦਿੰਦਾ ਮੈਂ ਕਢਾ ਕੇ, ਆਹ ਦੇਖੋ ਹੁਣ ਤਾਜੀ ਵੀਡੀਓ ਦਿਖਾ ਦਿੰਦਾ ਕਢਾ ਕੇ ਮੈਂ, ਇਹਦੇ ਵਿੱਚ ਵੀਡੀਓ ਮੇਰੇ ਕੋਲ ਹੈਗੀ ਆ। ਬਸ ਇਹੀ ਕਹਿੰਦੇ ਵੀ ਇੱਥੇ ਨਸ਼ਾ ਬੰਦ ਹੋਣਾ ਚਾਹੀਦਾ ਤੇ ਇਹਨਾਂ ਦੀਆਂ ਕੋਠੀਆਂ ਜਿੱਦਾਂ ਉਹ ਆਪ ਢਾਹ ਦੀ ਉੱਦਾਂ ਢਹਿਣੀ ਚਾਹੀਦੀ ਇਹਨਾਂ ਦੀ ਵੀ।
ਅਮਨਾ ਜੀ, ਕੀ ਕਹਿਣਾ ਚਾਹੁੰਦੇ ਹੋ, ਮੀਟਿੰਗ 'ਚ ਕੌਣ ਬੈਠੇ ਸੀਗੇ?
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਪੰਚਾਇਤ ਦੀ ਮੀਟਿੰਗ ਵਿੱਚ ਇੱਕ ਬੰਦਾ ਨਸ਼ਾ ਤਸਕਰ, ਜਿਹੜਾ ਨਸ਼ੇ ਦਾ ਕਾਰੋਬਾਰ ਕਰਦਾ, ਉਹ ਵੀ ਬੈਠਾ ਸੀ। ਜਿਹੜਾ ਮੈਂਬਰ ਪੰਚਾਇਤ ਆ, ਮੈਂਬਰ ਪੰਚਾਇਤ ਮੀਟਿੰਗ ਵਿੱਚ ਬੈਠਾ ਸੀ। ਲੋਕਾਂ ਤੋਂ ਤਾਂ ਸੀਕ੍ਰੇਸੀ ਰੱਖੀ ਜਾ ਰਹੀ ਆ ਵੀ ਕੌਣ ਨਸ਼ਾ ਤਸਕਰ ਵੇਚਦਾ, ਖੁੱਲ੍ਹੇਆਮ ਨਹੀਂ ਕਿਹਾ ਜਾ ਸਕਦਾ।
ਜਣ ਜੀ, ਪੁਲਿਸ ਨੇ ਸੰਘਰਸ਼ ਕਰਨ ਵਾਲਿਆਂ ਤੋਂ ਬੁਲਾਇਆ ਨਹੀਂ, ਨਸ਼ਾ ਤਸਕਰਾਂ ਨੂੰ ਮੀਟਿੰਗ 'ਚ ਬੁਲਾ ਲਿਆ।
ਮੀਟਿੰਗ 'ਚ ਬੁਲਾਇਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਲੋਕਾਂ ਨੂੰ, ਆਮ ਲੋਕਾਂ ਦੀ ਗੱਲ ਸੁਣੀ ਜਾਵੇ, ਨਾ ਕਿ ਚਿੱਟਾ ਵੇਚਣ ਵਾਲੇ ਦੇ, ਚਾਹੇ ਉਹ ਪੰਚਾਇਤ ਮੈਂਬਰ ਹੋਣ, ਸਾਨੂੰ ਚਾਹੇ ਕੋਈ ਚਾਹੇ ਕੋਈ ਮੈਂਬਰ ਪੰਚਾਇਤ ਹੋਵੇ, ਚਾਹੇ ਕੋਈ ਹੋਰ ਮਤਲਬ ਚੁਣੀ ਹੋਈ ਸੰਸਥਾ ਦਾ ਮੈਂਬਰ ਹੋਵੇ, ਉਹਨਾਂ ਨੂੰ ਬੁਲਾਓ, ਪਰ ਨਸ਼ਾ ਤਸਕਰਾਂ ਨੂੰ ਨਾ ਬੁਲਾਓ।
ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਬਾਈ ਮੈਂ ਇਹ ਚੌਂਤੇ ਬਾਰੇ ਕਹਿਣਾ ਚਾਹੁੰਦਾ, ਜਿਵੇਂ ਖੰਨਾ ਮੰਡੀ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਆ, ਜੇ ਚੌਂਤੇ ਨੂੰ ਅਸੀਂ ਪੰਜਾਬ ਦੀ ਨਸ਼ਾ ਤਸਕਰੀ ਮੰਡੀ ਕਹਿ ਦਈਏ ਕੋਈ ਅਣਕਥਈ ਗੱਲ ਨਹੀਂ ਗੀ ਹੈਗੀ। ਇੱਥੇ ਜਿੰਨਾ ਵੀ ਚਿੱਟਾ, ਜੇ ਇੱਥੋਂ ਪੰਜ ਚਾਰ ਬੰਦੇ ਮੋਟੇ ਚੱਕੇ ਜਾਣ, ਉਹ ਇਹਨਾਂ ਨੂੰ ਦੱਸ ਦੇਣਗੇ ਵੀ ਇਹਨਾਂ ਦੇ ਲਿੰਕ ਕਿੱਥੇ ਕਿੱਥੇ ਤੱਕ ਨੇ। ਇਹ ਸਾਰਾ ਕੁਝ ਇੱਥੋਂ ਨਿਕਲ ਸਕਦਾ ਆ ਜੇ ਕੱਢਣਾ ਚਾਹੇ ਭਗਵੰਤ ਮਾਨ ਸਰਕਾਰ, ਜਿਵੇਂ ਹੁਣ ਤੁਰੀ ਹੋਈ ਆ। ਅਸੀਂ ਤਾਂ ਉਦਣ ਇਹਨਾਂ ਨੂੰ ਮੰਨਾਂਗੇ ਜਿੱਦਣ ਇੱਥੋਂ ਬੰਦਿਆਂ ਨੂੰ ਚੱਕ ਕੇ ਬੜੇ ਬੜੇ ਨਸ਼ਾ ਤਸਕਰਾਂ ਨੂੰ ਫੜ ਸਕਦੇ ਆ।
ਇਹ ਬਾਈ ਹੋਣੀ ਸਾਡੇ ਨਾਲ ਸੀਗੇ, ਨੌਜਵਾਨ ਵੀ ਸਾਡੇ ਨਾਲ ਆ। ਬਾਈ, ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਅਸੀਂ ਮੈਂ ਹੁਣ ਚੌਂਕ 'ਚ ਬੈਠਾ ਸੀਗਾ, ਮੈਂ ਇਹੀ ਪੁੱਛ ਲਿਆ ਵੀ ਬੱਸ ਤੇ ਕਿੱਥੇ ਨੂੰ ਜਾਣਾ ਮਾਤਾ ਜੀ। ਉਹਨਾਂ ਨੇ ਪੁੱਛਣ ਦੀ ਬਜਾਏ ਮੈਨੂੰ ਕਹਿੰਦੇ ਤੈਨੂੰ ਦੇਖ ਲਾਂਗੇ। ਮੈਂ ਕਿਹਾ ਜੀ ਮਾਤਾ ਜੀ ਦੱਸੋ ਤਾਂ ਜੀ ਜਾਣਾ ਕਿੱਥੇ ਆ। ਉਹਨਾਂ ਨੇ ਧਮਕੀ ਮੈਨੂੰ ਉਲਟਾ ਦਿੱਤੀ ਵੀ ਦੇਖ ਲਾਂਗੇ ਤੈਨੂੰ। ਫਿਰ ਵੀ ਮੈਂ ਚਲੋ ਆਪਣਾ ਮੈਂ ਕਿਹਾ ਦੇਖਣਾ ਤਾਂ ਦੇਖ ਲਿਓ, ਜਿੱਥੇ ਮਰਜ਼ੀ ਦੇਖ ਲਿਓ ਭਾਈ। ਕਹਿਣ ਦਾ ਭਾਵੇਂ ਮੈਨੂੰ ਵੀ ਖਤਰਾ ਮੜ ਜਾ ਇਹਨਾਂ ਤੋਂ ਵੀ ਇਹਨਾਂ ਨੇ ਮੇਰਾ ਲਈ।
ਤੁਸੀਂ ਚੌਂਤੇ ਦੇ ਰਹਿਣ ਵਾਲੇ ਹੋ, ਕਿੰਨਾ ਕੁ ਨਸ਼ਾ ਵਿਕਦਾ ਇੱਥੇ?
ਹਾਂਜੀ ਹਾਂ, ਵਾਧੂ ਜੀ ਵਾਧੂ, ਬਹੁਤ ਜ਼ਿਆਦਾ।
ਕਿੰਨੀ ਕੁ ਦੇਰ ਤੋਂ ਵਿਕਦਾ?
ਮੈਂ ਕਹਿੰਦਾ ਜੀ ਮੈਂ ਤਾਂ ਛੋਟਾ ਜਿਹਾ ਹੁੰਦਾ ਸੀ, ਅਸੀਂ ਸੰਘਰਸ਼ ਵੀ ਬਹੁਤ ਕੀਤੇ ਮੜ ਸਾਹਿਬ ਨਾਲ ਪਹਿਲਾਂ ਵੀ, ਹਲੇ ਵੀ ਉਹੀ ਚੱਲੀ ਜਾਂਦਾ ਕੰਮ।
ਕਿੰਨੇ ਕੁ ਪਰਿਵਾਰ ਨੇ ਜਿਹੜਾ ਨਸ਼ਾ ਵੇਚਦੇ ਨੇ ਇੱਥੇ?
ਸਾਰੇ ਆ ਜੀ, ਸਾਡੇ ਵੀਹ ਪਿੰਡ ਵੀਹ ਘਰ ਆ, ਚੌਂਤਾ ਪੂਰਾ ਬਦਨਾਮ।
ਇਹ ਉਹ ਨੌਜਵਾਨ ਵੀ ਸੀ, ਪਿੰਡ ਵਾਲੇ ਵੀ ਸਾਡੇ ਨਾਲ ਸੀਗੇ, ਕੁਝ ਹੋਰ ਲੋਕ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਪਿੰਡ ਦੇ ਕੁਝ ਹੋਰ ਲੋਕ ਵੀ ਸਾਡੇ ਨਾਲ ਨੇ, ਸਰਪੰਚ ਸਾਹਿਬ ਸਾਡੇ ਨਾਲ ਨੇ। ਸਰਪੰਚ ਸਾਹਿਬ, ਕਹਿੰਦੇ ਚਿੱਟਾ ਵਿਕਦਾ ਬਹੁਤ ਹੈ ਪਿੰਡ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਕਿ ਵਿਕਦਾ ਸੀਗਾ ਜੀ, ਪਿਛਲੀਆਂ ਪੰਚਾਇਤਾਂ ਦੇ ਟਾਈਮ ਬਹੁਤ ਵਿਕਿਆ, ਪਿੰਡ ਦੇ ਲੋਕ ਵੀ ਨਾਲ ਸਹਿਮਤ ਸੀਗੇ, ਪਰ ਜਦ ਰੱਬ ਨੇ ਸਾਡੀ ਸੁਣੀ, ਅਸੀਂ ਪੰਚਾਇਤ ਬਣੀ ਆ, ਕਾਫੀ ਨੱਥ ਪਾਈ ਆ।
ਐਸ ਐਚ ਓ ਸਾਹਿਬ, ਡੀ ਐਸ ਪੀ ਸਾਹਿਬ, ਐਸ ਪੀ ਸਾਹਿਬ ਸਾਡੇ ਕੋਲ ਆ ਕੇ ਜਾਂਦੇ ਆ ਜੀ। ਅਸੀਂ ਤਾਂ ਅੱਜ ਆਮ ਇਜਲਾਸ ਸੀ ਸਾਡੇ ਉਨੱਤੀ ਤਰੀਕ ਤੀਜੇ ਮਹੀਨੇ ਦੇ ਵਿੱਚ, ਅਸੀਂ ਤਾਂ ਇਹਦੇ 'ਚ ਮਤਾ ਵੀ ਪਾ ਦਿੱਤਾ ਵੀ ਜਿਹੜਾ ਕੋਈ ਚਿੱਟੇ ਵਾਲੇ ਦੇ ਜਾਂ ਨਸ਼ੇ ਵਾਲੇ ਜੋ ਵੀ ਉਹਦੇ ਹੱਕ 'ਚ ਜਾਊਗਾ ਉਹ 'ਤੇ ਕਾਰਵਾਈ ਕਰਵਾਵਾਂਗੇ ਜੀ, ਨਾਲ ਨਸ਼ੇ ਵਾਲੇ ਤੇ ਨਾਲ ਜਿਹੜਾ ਕੋਈ ਪਿੱਛੇ ਬੰਦਾ ਛੁਡਵਾਉਣ ਲਈ ਜਾਊਗਾ ਉਹਦੇ ਤੇ ਵੀ।
ਹੱਕ 'ਚ ਜਾਊਗਾ
ਕਹਿੰਦੇ ਪਿੱਛੇ ਜਿਹੇ ਇੱਕ ਮੀਟਿੰਗ ਹੋਈ, ਡੀਐਸਪੀ ਸੀ, ਐਸਐਚਓ ਸੀ, ਵਿੱਚ ਇੱਕ ਤੁਹਾਡਾ ਨਸ਼ਾ ਵੇਚਦਾ ਜਿਹੜਾ ਪੰਚ, ਉਹ ਵੀ ਮੀਟਿੰਗ 'ਚ ਬੈਠਾ ਸੀ।
ਜੋ ਪੰਚ ਜਿੱਤਿਆ ਜੀ, ਆਪਣਾ ਵੋਟਾਂ ਨਾਲ ਜਿੱਤਿਆ, ਪਿੰਡ ਨੇ ਮੰਨ ਲਓ ਉਹਨੇ ਵੋਟਾਂ ਪਾਈਆਂ, ਆਪਣੇ ਵਾਰਡ ਦੇ ਵਿੱਚ ਜਿੱਤਿਆ ਤਾਂ ਵਿੱਚ ਬੈਠੂਗਾ ਹੀ, ਉਹਨੂੰ ਆਪਾਂ ਕਿਵੇਂ ਰੋਕ ਲਾਂਗੇ?
ਨਹੀਂ, ਜੇ ਕੋਈ ਵੋਟਾਂ ਨਾਲ ਜਿੱਤਿਆ ਹੋਇਆ ਇਹ ਤਾਂ ਨਸ਼ਾ ਥੋੜ੍ਹੇ ਨਾ ਵੇਚੂਗਾ ਉਹ।
ਨਹੀਂ, ਨਸ਼ਾ ਥੋੜ੍ਹੀ ਵੇਚਦਾ, ਪਹਿਲਾਂ ਵੇਚਦਾ ਹੋਊਗਾ ਜੀ, ਪਰ ਹੁਣ ਨਹੀਂ ਵੇਚਦਾ।
ਉਹਨੂੰ ਆਪਾਂ ਕਹਿੰਦੇ ਨਹੀਂ ਵੀ ਵੇਚੋ, ਉਹਨੂੰ ਥੋੜੀ ਕਹਿੰਦੇ ਵੇਚ ਨਸ਼ਾ।
ਹੁਣ ਕੋਈ ਸਾਬਤ ਕਰ ਦੇਵੇ, ਅਸੀਂ ਕਾਰਵਾਈ ਕਰਾਂਗੇ ਜੀ।
ਆਪਾਂ ਉਹਨੂੰ ਕਹਿੰਦੇ ਥੋੜੀ ਨਸ਼ਾ ਵੇਚ, ਜੇ ਉਹ ਨਸ਼ਾ ਵੇਚਦਾ ਅਸੀਂ ਉਹਦੇ ਖਿਲਾਫ ਆ।
ਜੇ ਕੋਈ ਹੁਣ ਵੇਚੂਗਾ ਤਾਂ ਆਪਾਂ ਕਾਰਵਾਈ ਕਰਾਂਗੇ ਜੀ।
ਅਸੀਂ ਉਹਨੂੰ ਉਹਨੂੰ ਸ਼ਰੇਆਮ ਅਸੀਂ ਕਹਿੰਦੇ ਆ,
ਲਿਆਓ ਦਿਖਾਓ ਜੀ।
ਸਬੂਤ ਦੇਖੋ ਜੀ,
ਭਾਈ ਤੂੰ ਨਸ਼ਾ ਜੇ ਵੇਚਦਾ ਮੈਂ ਤਾਂ ਸਾਡੇ ਵਿੱਚ ਤੂੰ ਬੈਠਣ ਦਾ ਵੀ ਹੱਕਦਾਰ ਹੈ ਨਹੀਂਗਾ। ਅਸੀਂ ਸ਼ਰੇਆਮ ਉਹਨੂੰ ਕਹਿੰਦੇ ਆ।
ਆਹ ਸਬੂਤ ਦੇਖੋ ਜੀ ਇਹਦੇ ਮੁੰਡੇ ਦਾ।
ਅਸੀਂ ਮਤਾ ਪਾਇਆ ਹੋਇਆ ਜੀ, ਆਹ ਦੇਖੋ ਮਤਾ ਵੀ ਪਾਇਆ ਹੋਇਆ ਵੀ ਚਿੱਟੇ ਵਾਲਿਆਂ ਦੇ ਖਿਲਾਫ ਹੀ ਮਤਾ ਪਾਇਆ ਹੋਇਆ ਵਾ। ਐਸਐਸਪੀ ਸਾਹਿਬ ਵੀ ਅਸੀਂ।
ਵੇਚਦਾ ਸੀਗਾ, ਠੀਕ ਹੈ ਜੀ, ਪਰ ਹੁਣ ਨਹੀਂ ਵੇਚਦਾ।
ਇਹ ਸਰਪੰਚ ਸਾਹਿਬ ਸੀ, ਪਿੰਡ ਦੇ ਕੁਝ ਲੋਕ ਹੈ ਸਾਡੇ ਨਾਲ, ਪੰਚ ਸਾਹਿਬ ਵੀ ਹੈ। ਤੁਸੀਂ ਹਮੇਸ਼ਾ ਗੱਲ ਚੱਕਦੇ ਰਹੇ ਹੋ, ਅੱਜ ਕੀ ਹਾਲਾਤ ਹੈ ਪਿੰਡ ਦੇ?
ਹੁਣ ਹਾਲਾਤ ਠੀਕ ਆ ਜੀ, ਪਿਆ ਫਰਕ ਹੁਣ। ਪਹਿਲਾਂ ਜਾਣੀ ਬਹੁਤ ਜ਼ਿਆਦਾ ਸੀਗਾ, ਹੁਣ ਫਰਕ ਪਿਆ ਹੋਇਆ ਜੀ।
ਜਿਵੇਂ ਸਰਕਾਰ ਦਾ ਜਿਹੜਾ ਪੀਲਾ ਪੰਜਾ ਚੱਲਦਾ, ਲੱਗਦਾ ਕਿ ਚੌਂਤੇ 'ਚ ਵੀ ਆਉਣਾ ਚਾਹੀਦਾ?
ਆਉਣਾ ਚਾਹੀਦਾ ਜੀ, ਆਉਣਾ ਚਾਹੀਦਾ। ਜਾਣੀ ਅੱਗੇ ਨਾਲੋਂ ਹੁਣ ਫਰਕ ਆ ਬਹੁਤ ਜ਼ਿਆਦਾ। ਹਾਂਜੀ।
ਇਹ ਪਿੰਡ ਦੇ ਕੁਝ ਲੋਕ ਹੈ, ਹੋਰ ਵੀ ਨੌਜਵਾਨਾਂ ਨਾਲ ਗੱਲਬਾਤ ਕਰ ਲੈਂਦੇ, ਸਾਡੇ ਨਾਲ ਮੈਂਬਰ ਪੰਚਾਇਤ ਵੀ ਨੇ, ਉਹਨਾਂ ਨਾਲ ਗੱਲ। ਹਾਂ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦੌਰ ਦੇ ਵਿੱਚ ਜਿਹੜੀ ਸਰਕਾਰ ਦੀ ਸਖਤੀ ਹੈ, ਚੌਂਤੇ ਦਾ ਕੀ ਹਾਲ ਹੈ?
ਚੌਂਤੇ ਦਾ ਹੁਣ ਬਹੁਤ ਵਧੀਆ ਹਾਲ ਹੈ ਜੀ। ਹੁਣ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਹੈ ਜੀ। ਹੁਣ ਜਮਾਂ ਕੋਈ ਬੰਦਾ ਨਾ ਪਿੰਡ ਦਾ ਬਾਹਰ ਨਹੀਂ ਕੋਈ ਆਉਂਦਾ ਜਾਂਦਾ ਹੈਗਾ। ਹੁਣ ਇੱਕ ਦੂਜੇ ਨੂੰ ਚੁੱਕਣਾ ਚੁਕਾਉਣ ਵਾਲੇ ਬਹੁਤ ਜ਼ਿਆਦੇ ਨੇ, ਕਿ ਵੀ ਕਾਨੂੰਨੀ ਕਾਰਵਾਈ ਕਰੋ ਜਿਹਨੇ ਫਲਾਨਾ ਕਰੋ, ਕੋਠੇ ਢਾਓ ਫਲਾਨਾ। ਹੁਣ ਜਾਂ ਪਹਿਲਾਂ ਵਿਕਦਾ ਸੀ, ਪਹਿਲਾਂ ਹੀ ਵਿਰੁੱਧ ਸੀਗੇ ਅਸੀਂ। ਹੁਣ ਇੱਦਾਂ ਵੀ ਅਸੀਂ ਜਿਹੜਾ ਕੋਈ ਨਸ਼ਾ ਵੇਚੂਗਾ, ਜਿਹੜਾ ਕੋਈ ਮਗਰ ਜਾਊਗਾ, ਉਹਦੇ ਅਸੀਂ ਵਿਰੁੱਧ ਚੱਲਾਂਗੇ, ਅਸੀਂ ਨਹੀਂ ਉਹਨਾਂ ਦੇ ਨਾਲ ਨਹੀਂ ਟੁਰਾਂਗੇ। ਜਿਹੜਾ ਨਸ਼ਾ ਵੇਚੂਗਾ ਉਹਨੂੰ ਬਖਸ਼ਿਆ ਨਹੀਂ ਜਾਊਗਾ, ਅਸੀਂ ਖੁਦ ਖੜ ਕੇ ਕੋਲ ਪਰਚਾ ਕਰਾਵਾਂਗੇ ਉਹਨਾਂ ਦਾ। ਹਾਂਜੀ।
ਇਹ ਪਿੰਡ ਦੇ ਲੋਕ ਸਾਡੇ ਨਾਲ ਨੇ ਤੇ ਕੁਝ ਸੰਘਰਸ਼ ਕਮੇਟੀ ਵਾਲੇ ਵੀ ਨਾਲ ਨੇ, ਜਿਹੜੇ ਕਹਿੰਦੇ ਆ ਕਿ ਜਿਹੜੇ ਨਸ਼ਾ ਤਸਕਰ ਆ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ।